ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 15 ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਤਕਰੀਬਨ ਪੰਜਾਬ ਦੇ ਵਿੱਚ ਗਰਮੀ ਦਾ ਦੌਰ ਵੱਡੇ ਪੱਧਰ ਤੇ ਪੈ ਰਿਹਾ ਸੀਗਾ, ਹਲਕੇ ਜਿਹੇ ਮੀਂਹ ਦੇ ਨਾਲ ਰਾਹਤ ਮਿਲੀ। ਕੱਲ੍ਹ ਰਾਜਸਥਾਨ ਦੇ ਬਹੁਤੇ ਹਿੱਸਿਆਂ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਹਨੇਰੀ ਦਾ ਦੌਰ ਦੇਖਿਆ ਗਿਆ ਤੇ ਪੰਜਾਬ ਦੇ ਕੁਝ ਕੁ ਇਲਾਕੇ ਜਿਹੜੇ ਬਾਰਡਰ ਦੇ, ਜਿਵੇਂ ਬਠਿੰਡੇ ਦੇ ਹੋ ਗਿਆ, ਮੁਕਤਸਰ ਦੇ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ ਤੇ ਮੀਂਹ ਹਨੇਰੀ ਦਾ ਦੌਰ ਦੇਖਿਆ ਗਿਆ। ਬਾਕੀ ਪੰਜਾਬ ਦੇ ਵਿੱਚ ਕੁਝ ਖਾਸ ਨਹੀਂ ਵਾਪਰਿਆ। ਅੱਜ ਤੜਕਸਾਰ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਪੈ ਰਿਹਾ ਹੈ, ਹਲਕੀ ਜਿਹੀ ਬੱਦਲਵਾਈ ਵੀ ਦੇਖੀ ਜਾ ਰਹੀ ਹੈ। ਖਾਸ ਕਰਕੇ ਪਟਿਆਲੇ ਜ਼ਿਲ੍ਹੇ ਦੇ ਡੇਰਾਬੱਸੀ ਹੋ ਗਿਆ ਜਾਂ ਇਹਨਾਂ ਦੇ ਆਸ-ਪਾਸ ਚੰਡੀਗੜ੍ਹ, ਮੋਹਾਲੀ ਦੇ ਖੇਤਰਾਂ ਦੇ ਵਿੱਚ ਸਵੇਰ ਤੜਕਸਾਰ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਰਹੀਆਂ ਨੇ। ਅੱਜ 15 ਤੇ 16 ਤਰੀਕ ਨੂੰ ਦੋਨਾਂ ਦਿਨਾਂ ਚੋਂ ਇੱਕ ਦਿਨ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਹਨੇਰੀ ਦਾ ਦੌਰ ਲੱਗਦਾ ਹੋਇਆ ਜਾਪ ਰਿਹਾ ਹੈ। ਉਮੀਦ ਹੈ ਕਿ ਅੱਜ ਵੀ ਬਾਅਦ ਦੁਪਹਿਰ ਤੋਂ ਜਾਂ ਰਾਤ ਵੇਲੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲੇਗਾ। ਜੇਕਰ ਜ਼ਿਲ੍ਹੇਵਾਰ ਗੱਲ ਕਰੀਏ ਤਾਂ ਇਹਦੇ ਵਿੱਚ ਨੰਬਰ ਲੱਗ ਸਕਦਾ ਹੈ ਸੰਗਰੂਰ, ਮਾਨਸਾ, ਕੁਝ ਕੁ ਇਲਾਕੇ ਬਰਨਾਲੇ ਦੇ, ਲੁਧਿਆਣਾ, ਪਟਿਆਲਾ, ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਨਵਾਂਸ਼ਹਿਰ, ਰੋਪੜ, ਅਨੰਦਪੁਰ ਸਾਹਿਬ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਇਹਨਾਂ ਖੇਤਰਾਂ ਦੇ ਵਿੱਚ ਵਧੀਆ ਮੀਂਹ ਪੈਣ ਦੀਆਂ ਸੰਭਾਵਨਾ ਲਗਾਤਾਰ ਬਣੀਆਂ ਹੋਈਆਂ ਨੇ। ਕੁਝ ਕੁ ਖੇਤਰਾਂ ਦੇ ਵਿੱਚ ਘੱਟ ਖੇਤੀ ਕਾਰਵਾਈਆਂ ਦੀ ਉਮੀਦ ਰਹੇਗੀ, ਉਹਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਦੇ ਕੁਝ ਕੁ ਇਲਾਕੇ ਹੋ ਸਕਦੇ ਨੇ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਫਿਰੋਜ਼ਪੁਰ ਤੇ ਪੱਛਮੀ ਮਾਲਵਾ ਜਿਵੇਂ ਫਾਜ਼ਿਲਕਾ, ਮੁਕਤਸਰ, ਬੋਹਰ, ਇਹਨਾਂ ਵਿੱਚ ਵੀ ਟੁੱਟਵੇਂ ਤੌਰ ਤੇ ਛਰਾਟੇ ਲੱਗ ਸਕਦੇ ਹਨ। ਸਾਰੇ ਖੇਤਰਾਂ ਦੇ ਵਿੱਚ ਉਮੀਦ ਘੱਟ ਰਹੇਗੀ, ਪਰ ਫਿਰ ਵੀ ਟੁੱਟਵੇਂ ਤੌਰ ਤੇ ਛਰਾਟੇ ਲੱਗਣਗੇ। ਪੁਆਧ ਖੇਤਰ, ਦੁਆਬਾ ਤੇ ਮਾਝੇ ਦੇ ਕੁਝ ਕੁ ਖੇਤਰਾਂ ਦੇ ਵਿੱਚ ਮੀਂਹ ਹਨੇਰੀ ਦਾ ਦੌਰ ਅੱਜ ਤੇ ਕੱਲ੍ਹ ਨੂੰ ਤਕੜੇ ਪੱਧਰ ਤੇ ਵੀ ਲੱਗਦਾ ਹੋਇਆ ਦਿਖਾਈ ਦੇਵੇਗਾ। ਹਰਿਆਣੇ ਦੇ ਬਹੁਤੇ ਖੇਤਰਾਂ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਹਨੇਰੀ।